ਨਹੀਂ, ਜਿਹੜੇ ਮੁੱਖ ਮੰਤਰੀ ਨੇ ਉਹ ਵੀ ਪਾਰਟੀ ਦੇ ਸਾਡੇ ਲੀਡਰ ਨੇ, ਪੰਜਾਬ ਦੇ ਪ੍ਰਧਾਨ ਨੇ ਸਾਡੀ ਆਮ ਆਦਮੀ ਪਾਰਟੀ ਦੇ ਔਰ ਹੈੱਡ ਆਫ the family ਨੇ। ਉਹਨਾਂ ਨੇ ਆ ਕੇ ਆਪਣੇ ਉਮੀਦਵਾਰ ਨੂੰ ਵਾਸਤੇ ਕੰਮ ਵੀ ਕਰਨਾ ਹੈ, ਜਿਤਾਉਣਾ ਵੀ ਹੈ, ਸੰਭਵ ਹੈ। ਜਨਤਾ ਨੂੰ ਬੇਨਤੀ ਹੈ, ਜਨਤਾ ਨੂੰ ਅਪੀਲ ਹੈ ਕਿ ਆਓ ਅਸੀਂ ਮੌਜੂਦਾ ਸਰਕਾਰ ਦਾ ਵਿਧਾਇਕ ਬਣਾਈਏ, ਐਮਐਲਏ ਬਣਾਈਏ, ਤਾਂ ਕਿ ਸਾਡੇ ਕੰਮ ਜਿਹੜੇ ਪੈਂਡਿੰਗ ਪਏ ਨੇ ਉਹ ਕਰਾ ਸਕੀਏ। ਲੋਕਾਂ ਅੱਗੇ ਜਾ ਕੇ ਬੇਨਤੀਆਂ ਕਰਨੀਆਂ ਕਿ ਸਾਡੇ ਕੀਤੇ ਹੋਏ ਕੰਮਾਂ ਦੇ ਉੱਪਰ ਸਾਨੂੰ ਵੋਟ ਪਾਓ। ਅਸੀਂ ਜੋ ਤੁਹਾਨੂੰ ਫ੍ਰੀ ਬਿਜਲੀ ਦੇ ਰਹੇ ਹਾਂ, ਫ੍ਰੀ ਪੜ੍ਹਾਈ ਔਰ ਫ੍ਰੀ ਸਿੱਖਿਆ ਤੁਹਾਨੂੰ ਦੇ ਰਹੇ ਹਾਂ, ਉਹਦੇ ਬੇਸ ਤੇ ਵੋਟਾਂ ਪਾਓ।
ਲੋਕ ਸਭਾ ਚੋਣਾਂ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੇ ਵਿਧਾਇਕ ਸ਼ੀਤਲ ਅੰਗੁਰਾਲ ਵੱਲੋਂ ਆਪਣੇ ਵਿਧਾਇਕੀ ਪਦ ਤੋਂ ਅਸਤੀਫਾ ਦੇ ਕੇ ਭਾਜਪਾ ਦਾ ਪੱਲਾ ਫੜ ਲਿਆ ਗਿਆ ਸੀ। ਸ਼ੀਤਲ ਅੰਗੁਰਾਲ ਦੇ ਅਸਤੀਫਾ ਦੇਣ ਤੋਂ ਬਾਅਦ ਜਲੰਧਰ ਵੈਸਟ ਵਿੱਚ ਉਪ ਚੋਣਾਂ ਕਰਵਾਉਣ ਦਾ ਐਲਾਨ ਕੀਤਾ ਗਿਆ ਸੀ। ਆਮ ਆਦਮੀ ਪਾਰਟੀ ਵੱਲੋਂ ਮਹਿੰਦਰ ਭਗਤ ਨੂੰ ਆਪਣਾ ਉਮੀਦਵਾਰ ਐਲਾਨ ਦਿੱਤਾ ਗਿਆ ਹੈ। ਦੱਸ ਦਈਏ ਕਿ ਮਹਿੰਦਰ ਭਗਤ ਕੁਝ ਸਮਾਂ ਪਹਿਲਾਂ ਹੀ ਆਮ ਆਦਮੀ ਪਾਰਟੀ ਵਿੱਚ ਭਾਜਪਾ ਨੂੰ ਛੱਡ ਕੇ ਆਏ ਸਨ। ਟਿਕਟ ਮਿਲਣ ਤੋਂ ਬਾਅਦ ਮਹਿੰਦਰ ਭਗਤ ਨੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਅਤੇ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਦਾ ਧੰਨਵਾਦ ਕੀਤਾ। ਉਹਨਾਂ ਕਿਹਾ ਕਿ ਪਾਰਟੀ ਨੇ ਜੋ ਮੇਰੇ ਤੇ ਵਿਸ਼ਵਾਸ ਜਤਾਇਆ, ਮੈਂ ਉਸ ਵਿਸ਼ਵਾਸ ਉੱਤੇ ਖਰਾ ਉਤਰਾਂਗਾ।
ਮੈਂ ਸਭ ਤੋਂ ਪਹਿਲੇ ਆਮ ਆਦਮੀ ਪਾਰਟੀ ਦੇ ਸੁਪਰੀਮੋ, ਆਪਣੀ ਹਾਈ ਕਮਾਂਡ ਸ਼੍ਰੀਮਾਨ ਅਰਵਿੰਦ ਕੇਜਰੀਵਾਲ ਜੀ, ਮੁੱਖ ਮੰਤਰੀ ਦਿੱਲੀ ਸਰਕਾਰ, ਉਹਨਾਂ ਦੇ ਨਾਲ ਪੰਜਾਬ ਸਰਕਾਰ ਦੇ ਹਰਮਨ ਪਿਆਰੇ ਨੇਤਾ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ, ਉਹਨਾਂ ਦੇ ਨਾਲ ਅਰਵਿੰਦ ਕੇਜਰੀਵਾਲ ਜੀ ਦੇ ਨਾਲ ਉਹਨਾਂ ਦੀ ਟੀਮ ਡਾਕਟਰ ਸੰਦੀਪ ਪਾਠਕ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਜਿਨ੍ਹਾਂ ਨੇ ਮੇਰੇ ਤੇ ਭਰੋਸਾ ਜਤਾਇਆ ਹੈ। ਔਰ ਮੈਂ ਭਰੋਸਾ ਦਿਵਾਉਂਦਾ ਉਹਨਾਂ ਨੂੰ ਕਿ ਮੈਂ ਇਹ ਜੋ ਸੀਟ ਆਪਣੇ ਵਲੰਟੀਅਰ ਲੀਡਰ ਸਾਹਿਬਾਨ ਦੇ ਸਹਿਯੋਗ ਦੇ ਨਾਲ ਭਾਰੀ ਬਹੁਮਤ ਨਾਲ ਜਿੱਤਾਂਗਾ, ਐਸੀ ਮੈਂ ਉਹਨਾਂ ਨੂੰ ਭਰੋਸਾ ਦਿਵਾਉਂਦਾ ਹਾਂ।
ਯਾਰ, ਜਿਹੜੇ ਸੀਐਮ ਸਾਹਿਬ ਵੀ ਇੱਥੇ ਜਲੰਧਰ ਰਹਿਣਗੇ ਤਾਂ ਲੱਗਦਾ ਕਿ ਇਹਦਾ ਫਾਇਦਾ ਹੋਊਗਾ ਤੁਹਾਨੂੰ?
ਕੋਈ ਵੀ ਜਦੋਂ ਪਾਰਟੀ ਇਲੈਕਸ਼ਨ ਲੜਦੀ ਹੈ, ਉਹ ਪਾਰਟੀ ਦੇ ਵਿੱਚ ਜਿਹੜੇ ਸਾਰੇ ਹੀ ਜੋ ਪਾਰਟੀਆਂ ਦੇ ਲੀਡਰ ਸਾਹਿਬਾਨ ਨੇ, ਉਹ ਆਪਣੀ ਆਪਣੀ ਪਾਰਟੀ ਦਾ ਆ ਕੇ ਪ੍ਰਚਾਰ ਕਰਦੇ ਨੇ ਔਰ ਉਹਨਾਂ ਦਾ ਕਰਨਾ ਫਰਜ਼ ਬਣਦਾ ਹੈ। ਸਾਰੀਆਂ ਪਾਰਟੀਆਂ ਕਰਦੀਆਂ ਨੇ, ਇਸ ਕਰਕੇ ਮੁੱਖ ਮੰਤਰੀ
ਪਰ ਜਦੋਂ ਮੁੱਖ ਮੰਤਰੀ ਆ ਜਾਣ ਸ਼ਹਿਰ 'ਚ ਤਾਂ ਫੇਰ ਤਾਂ ਫਰਕ ਪਊਗਾ।
ਨਹੀਂ, ਜਿਹੜੇ ਮੁੱਖ ਮੰਤਰੀ ਨੇ ਉਹ ਵੀ ਪਾਰਟੀ ਦੇ ਸਾਡੇ ਲੀਡਰ ਨੇ, ਪੰਜਾਬ ਦੇ ਪ੍ਰਧਾਨ ਨੇ ਸਾਡੀ ਆਮ ਆਦਮੀ ਪਾਰਟੀ ਦੇ ਔਰ ਹੈੱਡ ਆਫ the family ਨੇ। ਉਹਨਾਂ ਨੇ ਆ ਕੇ ਆਪਣੇ ਉਮੀਦਵਾਰ ਨੂੰ ਵਾਸਤੇ ਕੰਮ ਵੀ ਕਰਨਾ ਹੈ, ਜਿਤਾਉਣਾ ਵੀ ਹੈ, ਸੰਭਵ ਹੈ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਅਗਰ ਉਹਨਾਂ ਦਾ ਵਿਧਾਇਕ ਬਣੇਗਾ ਤੇ ਲੋਕਾਂ ਦੇ ਕੰਮ ਕਰਾ ਸਕੇਗਾ, ਅਗਰ ਦੂਜੀ ਪਾਰਟੀ ਦਾ ਕੋਈ ਵਿਧਾਇਕ ਬਣੇਗਾ ਤੇ ਜਨਤਾ ਦੇ ਕੰਮ ਨਹੀਂ ਹੋਣਗੇ। ਇਸ ਕਰਕੇ ਜੋ ਹੈ ਜਨਤਾ ਨੂੰ ਬੇਨਤੀ ਹੈ, ਜਨਤਾ ਨੂੰ ਅਪੀਲ ਹੈ ਕਿ ਆਓ ਅਸੀਂ ਮੌਜੂਦਾ ਸਰਕਾਰ ਦਾ ਵਿਧਾਇਕ ਬਣਾਈਏ, ਐਮਐਲਏ ਬਣਾਈਏ, ਤਾਂ ਕਿ ਸਾਡੇ ਕੰਮ ਜਿਹੜੇ ਪੈਂਡਿੰਗ ਪਏ ਨੇ ਉਹ ਕਰਾ ਸਕੀਏ ਔਰ ਆਉਣ ਵਾਲਾ ਸਮਾਂ ਸਾਡਾ ਜੋ ਹੈ ਭਵਿੱਖ ਹੈ ਅੱਛਾ ਹੋਵੇ, ਸੁਨਹਿਰੀ ਹੋਵੇ।
ਬੀਜੇਪੀ ਨੇ ਵੀ ਸ਼ੀਤਲ ਅੰਗੁਰਾਲ ਨੂੰ ਉਤਾਰਤਾ, ਪਹਿਲਾਂ ਉਹੀ ਇੱਥੋਂ ਜਿਹੜੇ ਕਿ ਸੀਟ ਜਿੱਤੇ ਸੀਗੇ।
ਇਹ ਜਿਹੜਾ ਕੋਈ ਵੀ ਪਾਰਟੀ ਅਗਰ ਕੋਈ ਉਮੀਦਵਾਰ ਉਤਾਰਦੀ ਹੈਗੀ, ਉਹਦਾ ਹੱਕ ਹੈਗਾ, ਰਾਈਟ ਹੈਗਾ ਔਰ ਮੇਰਾ ਉਹਨਾਂ ਨਾਲ ਕੋਈ ਇੰਟਰਨਲ ਮਾਮਲਾ ਹੁੰਦਾ, ਮੇਰਾ ਕੋਈ ਉਹਨਾਂ ਬਾਰੇ ਕਮੈਂਟ ਕਰਨਾ ਰਾਈਟ ਨਹੀਂ ਬਣਦਾ ਹੈਗਾ। ਜਿਹੜੇ ਵੀ ਉਮੀਦਵਾਰ, ਜਿਹੜੇ ਵੀ ਦੂਜੀਆਂ ਪਾਰਟੀ ਦੇ ਕੈਂਡੀਡੇਟ ਆਉਣਗੇ, ਉਹਨਾਂ ਨਾਲ ਅਸੀਂ ਲੜਾਂਗੇ, ਇਲੈਕਸ਼ਨ ਲੜਨਾ ਅਸੀਂ।
This is not a personal fight, it is a fight of election. ਲੋਕਾਂ ਨੂੰ ਅਪੀਲ ਕਰਨੀ ਹੈ, ਲੋਕਾਂ ਅੱਗੇ ਜਾ ਕੇ ਬੇਨਤੀਆਂ ਕਰਨੀਆਂ ਹੈ ਕਿ ਸਾਡੇ ਕੀਤੇ ਹੋਏ ਕੰਮਾਂ ਦੇ ਉੱਪਰ ਸਾਨੂੰ ਵੋਟ ਪਾਓ। ਅਸੀਂ ਜੋ ਤੁਹਾਨੂੰ ਫ੍ਰੀ ਬਿਜਲੀ ਦੇ ਰਹੇ ਹਾਂ, ਫ੍ਰੀ ਪੜ੍ਹਾਈ ਔਰ ਫ੍ਰੀ ਸਿੱਖਿਆ ਤੁਹਾਨੂੰ ਦੇ ਰਹੇ ਹਾਂ, ਉਹਦੇ ਬੇਸ ਤੇ ਵੋਟਾਂ ਪਾਓ। ਬਹੁਤ ਬਹੁਤ ਧੰਨਵਾਦ।